ਖੜ ਜਾ ਪਹਿਲਾਂ ਮੈਂ।
ਖੜ ਜਾ।
ਬੇਬੇ ਪਰੇ ਹੋਈ ਮਾੜਾ ਜਿਹਾ। ਬੇਬੇ ਪਰੇ ਹੋ ਜਾ।
ਲੰਘ ਜਾ, ਲੰਘ ਜਾ।
ਖੜ ਜਾਓ, ਖੜ ਜਾਓ, ਚਲੋ।
ਚਲੋ ਚਲੋ। ਖੜੇ ਹੋਈ ਕਰ, ਖੜਾ, ਫੋਟੋ ਖਿੱਚੂਗਾ।
ਚਲੋ ਵੀਡੀਓ ਬਣੀ ਹੋਈ, ਚਲੋ ਚਲੋ।
ਚਲੋ ਚਲੋ।
ਉਹ ਦੂਰੀ ਤੋਂ ਨਹੀਂ ਗੇੜਾ ਦੇਣਾ।
ਪੈਸੇ ਪੈਸੇ ਕਰਤੇ ਤੇਰੀ ਬੁੱਕਲ ਚ ਇਕੱਠੇ ਕਰ ਲੈ ਵਿੱਕੀ, ਆਪਣੇ ਹੀ ਆ।
ਲੰਘ ਜਾ, ਲੰਘ ਜਾ। ਸਾਰੇ ਖੜੇ, ਬਾਅਦ ਚ ਸਾਰੇ ਨਹੀਂ ਕਰੂੰਗਾ।
ਉਹ ਪ੍ਰਾਹੁਣੇ ਦੇ ਪੱਗ ਦਾ ਬੰਨ੍ਹ ਦੇ।
ਓ ਚੱਪਲ, ਓ ਚੱਪਲਾਂ ਓਏ। ਕਿਹੜਾ ਰਹਿ ਗਿਆ ਹੁਣ? ਰਹਿ ਗਿਆ ਕੋਈ?
ਮੈਂ ਰਹਿ ਗਿਆ।
ਟਕਲਾ ਕਿੱਧਰ ਗਿਆ?
ਉਰੇ ਉਰੇ ਫੜ ਕੇ ਰੱਖੀ, ਉਰੇ ਫੜ ਕੇ ਰੱਖੀ।
ਸਾਰੇ ਜਣੇ ਜਾਓ ਯਾਰ, ਸਾਰੇ ਜਣੇ ਜਾਓ।
ਸਲਾਮੀ ਪਈ ਜਾਂਦੀ ਆ।
ਮੈਨੂੰ ਫੜਾ।
ਸਲਾਮੀ ਸਲਾਮੀ ਵਾਲੇ ਕੱਢ ਦੇ, ਵੀਡੀਓ ਤਾਂ ਬਣੀ ਜਾਂਦੀ।
ਮੈਂ ਨਹੀਂ ਆਂਦਾ, ਮੈਂ ਨਹੀਂ ਆਂਦਾ।
ਚੱਲ
ਵੀਡੀਓ ਕਿੱਥੇ ਦੁਬਾਰਾ ਬਣੂਗੀ? ਇੱਥੇ ਹੀ ਰੱਖੀ। ਠੀਕ ਹੈ, ਕਰ ਦੇ ਸਟਾਰਟ। ਚੱਲ ਜਾ।
ਸਾਰੇ ਜਣੇ ਜਾਓ, ਸਾਰਿਆਂ ਦੀ ਫੋਟੋ ਖਿੱਚੂਗਾ, ਸਾਰੇ ਜਾਓ।
ਫੋਟੋ।